ਸੁਨਿਆਰੇ ਦੀ ਦੁਕਾਨ ਤੇ ਅਣਪਛਾਤੇ ਵਿਅਕਤੀਆਂ ਨੇ ਚਲਾਈਆਂ ਤਾਬੜਤੋੜ ਗੋਲੀਆਂ।
ਬਾਜ਼ਾਰ ਜਿਹਨਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਉਂਡ ਫਾਇਰ ਕਰਕੇ ਗਏ ਨੇ।
2 ਦਿਨਾਂ ਵਿੱਚ ਦੂਜੀ ਘਟਨਾ ਨੂੰ ਦਿੱਤਾ ਅੰਜਾਮ, ਜਾਨੀ ਮਾਲੀ ਨੁਕਸਾਨ ਤੋਂ ਰਿਹਾ ਬਚਾਅ, police ਕਰ ਰਹੀ ਮਾਮਲੇ ਦੀ ਜਾਂਚ। ਕੱਲ ਬਗਲੀ ਕਲਾਂ ਬੈਂਕ ਡਕੈਤੀ ਤੇ ਅੱਜ ਸੁਨਿਆਰੇ ਦੇ ਚੈਨ ਖੋਹਣ ਅਤੇ ਸ਼ਾਮ ਨੂੰ ਪਰਮਜੀਤ ਜਵੈਲਰ DORAHA ਵਿਖੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। police ਖੰਨਾ ਦੀ ਮੁਸਤੈਦੀ ਢਿੱਲੀ ਪਈ ਹੈ। ਚੋਣਾਂ ਦਾ ਮਾਹੌਲ ਸ਼ਾਂਤ ਹੁੰਦਿਆਂ ਹੀ ਅਪਰਾਧਿਕ ਘਟਨਾ ਵਿੱਚ ਵਾਧਾ ਹੋ ਰਿਹਾ ਹੈ। police ਅਤੇ ਵਪਾਰੀ ਦੇ ਦੱਸਣ ਮੁਤਾਬਿਕ ਵਿਅਕਤੀ ਬਾਈਕ ਉੱਪਰ ਆਉਂਦੇ ਨੇ, ਜਿਨ੍ਹਾਂ ਦੇ ਮੂੰਹ ਢੱਕੇ ਹੁੰਦੇ ਨੇ। ਉਹਨਾਂ ਆਉਂਦੇ ਹੀ 5 ਫਾਇਰ ਕੀਤੇ, ਜਿਸ ਨਾਲ ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਪਰ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ। ਮੌਕੇ ਤੇ ਪਹੁੰਚੇ police ਵਿਭਾਗ ਦੇ ਡੀਐਸਪੀ ਨਿਖਿਲ ਗਰਗ ਅਤੇ ਐਸਐਚਓ DORAHA ਪਹੁੰਚ ਗਏ, ਜਿਨ੍ਹਾਂ ਦੱਸਿਆ ਕਿ ਫਾਇਰ ਕਰਨ ਵਾਲੇ ਵਿਅਕਤੀ ਨੇ 5 ਫਾਇਰ ਕੀਤੇ, ਜੋ ਰਿਵਾਲਵਰ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਾਇਰ ਕਰਨ ਵਾਲੇ ਵਿਅਕਤੀ ਸ਼ਹਿਰ ਦੇ ਰੇਲਵੇ ਸਟੇਸ਼ਨ ਵੱਲ ਭੱਜਣ 'ਚ ਸਫਲ ਹੋ ਗਏ। ਇਸ ਸੰਬੰਧੀ police ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਜਵੈਲਰੀ ਸ਼ਾਪ ਤੇ ਗੋਲੀਆਂ ਚੱਲੀਆਂ ਨੇ, ਕੀ ਪੂਰਾ ਮਾਮਲਾ ਸੀ?
ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਦੋਰਾਹੇ ਥਾਣੇ ਅਰਾਊਂਡ 8:35 8:40 ਤੇ ਕਿ ਪਰਮਜੀਤ ਜਵੈਲਰਸ, ਜੋ ਕਿ DORAHA ਮੇਨ ਬਾਜ਼ਾਰ ਜਿਹਨਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਉਂਡ ਫਾਇਰ ਕਰਕੇ ਗਏ ਨੇ। ਇਹਦੇ ਅੰਦਰ ਜਿਹੜੇ ਰਾਉਂਡ ਨੇ, ਉਹ ਸਾਰੇ ਬਾਹਰੋਂ ਫਾਇਰ ਕੀਤੇ ਗਏ ਨੇ, ਕਿਸੇ ਨੂੰ ਅੰਦਰੋਂ ਜਾਨੀ ਨੁਕਸਾਨ ਨਹੀਂ ਹੋਇਆ, ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਹੈ।
ਸਰ, ਲੱਗਿਆ ਪਤਾ ਕਿ ਕਿਸ ਕਾਰਨ ਲਈ ਗੋਲੀਆਂ ਚਲਾਈਆਂ ਗਈਆਂ ਨੇ?
ਨਹੀਂ, ਹਜੇ ਉਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਥੋੜਾ ਸਮਾਂ ਪਹਿਲਾਂ ਵੀ, ਕੁਝ ਸਾਲ ਪਹਿਲਾਂ ਵੀ ਫਾਇਰ ਹੋਈ ਸੀ ਇਹਨਾਂ ਦੀ ਦੁਕਾਨ ਤੇ ਇਹਨਾਂ ਦੇ ਪਿਤਾ ਜੀ ਤੇ, ਕੀ ਕਹਿਣਾ ਚਾਹੋਗੇ, ਇਹ ਮਾਮਲਾ ਉਸ ਨਾਲ ਜੋੜਿਆ ਜਾ ਸਕਦਾ?
That is a matter of investigation. ਅਸੀਂ ਉਹ ਪੱਖ ਵੀ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਧਿਆਨ ਰੱਖਾਂਗੇ।
ਸਰ, ਮੁੱਢਲੀ ਜਾਂਚ ਦੇ ਵਿੱਚ ਕੋਈ ਗੱਲ ਸਾਹਮਣੇ ਆਈ ਜੀ?
ਨਹੀਂ, ਹਜੇ it is too early to say anything. ਅਸੀਂ ਹਜੇ ਇਨਵੈਸਟੀਗੇਸ਼ਨ ਨਹੀਂ ਕਰ ਰਹੇ।
ਸਰ, ਕੱਲ੍ਹ ਦੀ ਘਟਨਾ ਵਾਪਰੀ ਹੈ ਬਗਲੀ ਕਲਾਂ ਵਿਖੇ, ਉਸ ਦਾ ਖੰਨਾ ਦਾ ਖੇਤਰ ਪੈਂਦਾ ਹੈ, ਉੱਥੇ ਬੈਂਕ ਡਕੈਤੀ ਹੋਈ ਹੈ।
ਬੰਦ ਕਰ ਦੇ।
ਅੱਜ ਸਿਖਰ ਦੁਪਹਿਰੇ ਭੌਰਲਾ ਪਿੰਡ ਦੇ ਵਿੱਚ ਘਟਨਾ ਵਾਪਰੀ ਹੈ ਚੈਨੀ ਖੋਹਣ ਦੀ, ਤੀਜੀ ਘਟਨਾ ਜੋ ਹੋ ਚੁੱਕੀ ਹੈ ਦੋ ਦਿਨਾਂ ਵਿੱਚ, ਕੀ ਕਹਿਣਾ ਚਾਹੋ?
ਵਾਲ ਚੈੱਕ ਕਰ ਬਸ, ਆਵਾਜ਼
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਪੁਰਾਣੀ ਘਟਨਾ ਵਾਪਰੀਆਂ ਨੇ ਕਿ ਉਹ ਟਰੇਸ ਹੋ ਜਾਣ ਤੇ ਅਸੀਂ ਇਹ ਵੀ ਕੋਸ਼ਿਸ਼ ਕਰ ਕਿ ਇਹ ਵੀ ਘਟਨਾ ਜਲਦੀ ਜਲਦੀ ਟਰੇਸ ਹੋ ਜਾਏ।
ਵੋਲਿਊਮ ਸਕੇਲ ਸਾਈਡ ਤੇ ਹੋ।
ਸਾਰੀ ਘਟਨਾ ਕਿਸ ਤਰ੍ਹਾਂ ਟ੍ਰੇਸ ਕਰਨ ਜਾ ਰਹੇ ਹੋ?
ਹਾਂਜੀ, ਅਸੀਂ ਪਹਿਲਾਂ ਚੈੱਕ ਕਰ ਰਹੇ ਹਾਂ ਜੀ ਕਿ ਅਸੀਂ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਦੋਨੋਂ ਯੂਜ਼ ਕਰਾਂਗੇ ਕਿ ਜਲਦੀ ਜਲਦੀ ਇਹ ਟਰੇਸ ਹੋ ਜਾਏ।
ਸੁਨਿਆਰੇ ਦੀ ਦੁਕਾਨ ਤੇ ਅਣਪਛਾਤੇ ਵਿਅਕਤੀਆਂ ਨੇ ਚਲਾਈਆਂ ਤਾਬੜਤੋੜ ਗੋਲੀਆਂ।
ਬਾਜ਼ਾਰ ਜਿਹਨਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਉਂਡ ਫਾਇਰ ਕਰਕੇ ਗਏ ਨੇ।
2 ਦਿਨਾਂ ਵਿੱਚ ਦੂਜੀ ਘਟਨਾ ਨੂੰ ਦਿੱਤਾ ਅੰਜਾਮ, ਜਾਨੀ ਮਾਲੀ ਨੁਕਸਾਨ ਤੋਂ ਰਿਹਾ ਬਚਾਅ, police ਕਰ ਰਹੀ ਮਾਮਲੇ ਦੀ ਜਾਂਚ।
ਕੱਲ ਬਗਲੀ ਕਲਾਂ ਬੈਂਕ ਡਕੈਤੀ ਤੇ ਅੱਜ ਸੁਨਿਆਰੇ ਦੇ ਚੈਨ ਖੋਹਣ ਅਤੇ ਸ਼ਾਮ ਨੂੰ ਪਰਮਜੀਤ ਜਵੈਲਰ DORAHA ਵਿਖੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ। police ਖੰਨਾ ਦੀ ਮੁਸਤੈਦੀ ਢਿੱਲੀ ਪਈ ਹੈ। ਚੋਣਾਂ ਦਾ ਮਾਹੌਲ ਸ਼ਾਂਤ ਹੁੰਦਿਆਂ ਹੀ ਅਪਰਾਧਿਕ ਘਟਨਾ ਵਿੱਚ ਵਾਧਾ ਹੋ ਰਿਹਾ ਹੈ। police ਅਤੇ ਵਪਾਰੀ ਦੇ ਦੱਸਣ ਮੁਤਾਬਿਕ ਵਿਅਕਤੀ ਬਾਈਕ ਉੱਪਰ ਆਉਂਦੇ ਨੇ, ਜਿਨ੍ਹਾਂ ਦੇ ਮੂੰਹ ਢੱਕੇ ਹੁੰਦੇ ਨੇ। ਉਹਨਾਂ ਆਉਂਦੇ ਹੀ 5 ਫਾਇਰ ਕੀਤੇ, ਜਿਸ ਨਾਲ ਦੁਕਾਨ ਦਾ ਸ਼ੀਸ਼ਾ ਟੁੱਟ ਗਿਆ, ਪਰ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ। ਮੌਕੇ ਤੇ ਪਹੁੰਚੇ police ਵਿਭਾਗ ਦੇ ਡੀਐਸਪੀ ਨਿਖਿਲ ਗਰਗ ਅਤੇ ਐਸਐਚਓ DORAHA ਪਹੁੰਚ ਗਏ, ਜਿਨ੍ਹਾਂ ਦੱਸਿਆ ਕਿ ਫਾਇਰ ਕਰਨ ਵਾਲੇ ਵਿਅਕਤੀ ਨੇ 5 ਫਾਇਰ ਕੀਤੇ, ਜੋ ਰਿਵਾਲਵਰ ਨਾਲ ਘਟਨਾ ਨੂੰ ਅੰਜਾਮ ਦਿੱਤਾ ਗਿਆ। ਫਾਇਰ ਕਰਨ ਵਾਲੇ ਵਿਅਕਤੀ ਸ਼ਹਿਰ ਦੇ ਰੇਲਵੇ ਸਟੇਸ਼ਨ ਵੱਲ ਭੱਜਣ 'ਚ ਸਫਲ ਹੋ ਗਏ। ਇਸ ਸੰਬੰਧੀ police ਦਾ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਜੁਐਲਰੀ ਸ਼ਾਪ ਤੇ ਗੋਲੀਆਂ ਚੱਲੀਆਂ ਨੇ, ਕੀ ਪੂਰਾ ਮਾਮਲਾ ਸੀ?
ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਦੋਰਾਹੇ ਥਾਣੇ ਅਰਾਊਂਡ 8:35 8:40 ਤੇ ਕਿ ਪਰਮਜੀਤ ਜਵੈਲਰਸ, ਜੋ ਕਿ ਦੋਰਾਹਾ ਮੇਨ ਬਾਜ਼ਾਰ ਜਿਨ੍ਹਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਊਂਡ ਫਾਇਰ ਕਰਕੇ ਗਏ ਨੇ। ਇਹਦੇ ਅੰਦਰ ਜਿਹੜੇ ਰਾਊਂਡ ਨੇ, ਉਹ ਸਾਰੇ ਬਾਹਰੋਂ ਫਾਇਰ ਕੀਤੇ ਗਏ ਨੇ, ਕਿਸੇ ਨੂੰ ਅੰਦਰੋਂ ਜਾਨੀ ਨੁਕਸਾਨ ਨਹੀਂ ਹੋਇਆ, ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਹੈ।
ਆ ਦੇਖੋ ਜੀ, ਸਰ, ਲੱਗਿਆ ਪਤਾ ਕਿ ਕਿਸ ਕਾਰਨ ਲਈ ਇਹ ਗੋਲੀਆਂ ਚਲਾਈਆਂ ਗਈਆਂ ਨੇ?
ਨਹੀਂ, ਹਜੇ ਉਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਥੋੜਾ ਸਮਾਂ ਪਹਿਲਾਂ ਵੀ, ਕੁਝ ਸਾਲ ਪਹਿਲਾਂ ਵੀ ਫਾਇਰ ਹੋਈ ਸੀ ਇਹਨਾਂ ਦੀ ਦੁਕਾਨ ਤੇ ਇਹਨਾਂ ਦੇ ਪਿਤਾ ਜੀ ਤੇ, ਕੀ ਕਹਿਣਾ ਚਾਹੋਗੇ, ਇਹ ਮਾਮਲਾ ਉਸ ਨਾਲ ਜੋੜਿਆ ਜਾ ਸਕਦਾ?
That is a matter of investigation. ਅਸੀਂ ਉਹ ਪੱਖ ਵੀ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਧਿਆਨ ਰੱਖਾਂਗੇ।
ਸਰ, ਮੁੱਢਲੀ ਜਾਂਚ ਦੇ ਵਿੱਚ ਕੋਈ ਗੱਲ ਸਾਹਮਣੇ ਆਈ ਜੀ?
ਨਹੀਂ, ਹਜੇ it is too early to say anything. ਅਸੀਂ ਹਜੇ ਇਨਵੈਸਟੀਗੇਸ਼ਨ ਨਹੀਂ ਕਰ ਰਹੇ।
ਸਰ, ਕੱਲ੍ਹ ਦੀ ਘਟਨਾ ਵਾਪਰੀ ਹੈ ਬਗਲੀ ਕਲਾਂ ਕਲਾਂ ਵਿਖੇ, ਪੁਰਸਰਾ ਖੰਨਾ ਦੇ ਖੇਤਰ ਪੈਂਦਾ ਹੈ, ਉੱਥੇ ਬੈਂਕ ਡਕੈਤੀ ਹੋਈ ਹੈ।
ਬੰਦ ਕਰ ਦੇ।
ਅੱਜ ਸਿਖਰ ਦੁਪਹਿਰੇ ਭੌਰਲਾ ਪਿੰਡ ਦੇ ਵਿੱਚ ਘਟਨਾ ਵਾਪਰੀ ਹੈ ਚੈਨੀ ਖੋਹਣ ਦੀ, ਤੀਜੀ ਘਟਨਾ ਜੋ ਹੋ ਚੁੱਕੀ ਹੈ 2 ਦਿਨ ਵਿੱਚ, ਕੀ ਕਹਿਣਾ ਚਾਹੋ?
ਵੋਲ ਚੈੱਕ ਕਰ, ਬਸ ਆਵਾਜ਼
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੀ ਪੁਰਾਣੀ ਘਟਨਾ ਵਾਪਰੀਆਂ ਨੇ ਕਿ ਉਹ ਟਰੇਸ ਹੋ ਜਾਣ, ਤੇ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਕਿ ਇਹ ਵੀ ਘਟਨਾ ਜਲਦੀ ਜਲਦੀ ਟਰੇਸ ਹੋ ਜਾਏ।
ਵੋਲਿਊਮ ਸਕੇਲ ਸਾਈਡ ਤੇ ਹੋ ਗਿਆ।
ਸਾਰੀ ਘਟਨਾ ਕਿਸ ਲਈ ਟ੍ਰੇਸ ਕਰਨ ਜਾ ਰਹੇ ਹੋ?
ਹਾਂਜੀ, ਅਸੀਂ ਪਹਿਲਾਂ ਚੈੱਕ ਕਰ ਰਹੇ ਹਾਂ ਜੀ ਕਿ ਅਸੀਂ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਦੋਨੋਂ ਯੂਜ਼ ਕਰਾਂਗੇ ਕਿ ਜਲਦੀ ਜਲਦੀ ਇਹ ਟਰੇਸ ਹੋ ਜਾਏ।